Hello friends, welcome back my channel. ਅੱਜ ਦੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਸਵੇਰੇ ਸਵੇਰੇ ਉੱਠ ਕੇ ਮੈਂ ਸਕੂਲ ਦੇ ਲਈ ਰੈਡੀ ਹੋਈ, ਕੰਮ ਸਾਰਾ ਖਤਮ ਕਰਕੇ ਇਸ ਤੋਂ ਬਾਅਦ ਮੈਂ ਖਾਧੀ ਮੈਡੀਸਨ। ਸਵੇਰੇ ਸਵੇਰੇ ਉੱਠ ਕੇ ਇੰਨੀਆਂ ਛਿੱਕਾਂ ਆਉਂਦੀਆਂ ਪਈਆਂ ਸੀ, ਮਤਲਬ ਸਿਰ ਇੰਨਾ ਭਾਰਾ, ਜ਼ੁਕਾਮ ਦੇ ਨਾਲ ਬੁਰਾ ਹਾਲ। ਇਸ ਤੋਂ ਬਾਅਦ ਫਿਰ ਮੈਂ ਮੈਡੀਸਨ ਖਾਧੀ, ਫਿਰ ਮੈਂ ਸਕੂਲ ਜਾਣ ਦੇ ਲਈ ਰੈਡੀ ਹੋਈ। ਐਕਚੁਅਲੀ ਹੁਣ ਦੋ ਤਿੰਨ ਦਿਨਾਂ ਤੋਂ ਮੈਂ ਇਹ ਵਾਲਾ ਰੂਟੀਨ ਆਪਣਾ ਫੋਲੋ ਕੀਤਾ ਕਿ ਜਸਨੂਰ ਨੂੰ ਮੈਂ ਅੱਗੇ ਸਵੇਰੇ ਤਿਆਰ ਕਰਕੇ ਜਾਂਦੀ ਸੀ, ਪਰ ਜਿੱਦਾਂ ਜਿੱਦਾਂ ਹੁਣ ਉਹ ਵੱਡੀ ਹੋ ਰਹੀ ਆ, ਮੈਂ ਉਹਦੇ ਸਾਹਮਣੇ ਯੂਨੀਫਾਰਮ ਵੀ ਪਾਈ ਹੁੰਦੀ ਹੈ ਨਾ, ਉਹਨੂੰ ਪਤਾ ਲੱਗ ਜਾਂਦਾ ਮੰਮਾ ਨੇ ਸਕੂਲ ਜਾਣਾ, ਫਿਰ ਉਹ ਇੰਨਾ ਪਿੱਛੇ ਪੈਂਦੀ ਹੈ ਨਾ, ਫਿਰ ਮੈਨੂੰ ਰੋਂਦੀ ਨੂੰ ਛੱਡ ਕੇ ਜਾਣਾ ਪੈਂਦਾ ਘਰ, ਜਿਹਦੇ ਨਾਲ ਫਿਰ ਬੜਾ ਮਨ ਖਰਾਬ ਹੁੰਦਾ ਕਿ ਮਤਲਬ ਬਹੁਤ ਜ਼ਿਆਦਾ ਰੋਂਦੀ ਆ, ਥੋੜ੍ਹਾ ਨਹੀਂ। ਜੇ ਮੈਂ ਇੰਨੀ ਅੱਗੇ ਤੱਕ ਵੀ ਚਲ ਜਾਣਾ, ਮੈਨੂੰ ਉਹਦੀ ਆਵਾਜ਼ ਸੁਣਾਈ ਦਿੰਦੀ ਰਹਿੰਦੀ ਕੰਨਾਂ 'ਚ ਰੋਂਦੀ ਦੀ। ਫਿਰ ਉਹ ਚੀਜ਼ ਬੜਾ ਇੱਦਾਂ ਹਰਟ ਕਰਦੀ ਆ। ਅਤੇ ਫਿਰ ਮੰਮਾ ਮੈਨੂੰ ਕਹਿੰਦੇ ਕਿ ਤੂੰ ਨਾ ਉਹਨੂੰ ਉਠਾਲਿਆ ਕਰ, ਜਦੋਂ ਤੂੰ ਸਕੂਲ ਚਲ ਜਾਣਾ ਉਸ ਤੋਂ ਬਾਅਦ ਮੈਂ ਆਪੇ ਉਠਾਲ ਕੇ ਤਿਆਰ ਕਰ ਦੂੰਗੀ, ਤੂੰ ਉਹਨੂੰ ਸੁੱਤੀ ਰਹਿਣ ਦਿਆ ਕਰ ਨਾ, ਬੱਚੇ ਨੂੰ ਰੋਂਦੇ ਨੂੰ ਛੱਡ ਕੇ ਜਾਣਾ। ਅਤੇ ਇਸ ਤੋਂ ਬਾਅਦ ਫਿਰ ਮੈਂ ਤਿਆਰ ਹੋਣਾ, ਤਿਆਰ ਹੋਣ ਤੋਂ ਬਾਅਦ ਫਿਰ ਬੱਸ ਲੈਣੀ ਆ। ਸਕੂਲ ਬੱਸ ਸਾਡੇ ਨੀਅਰ ਹੀ ਆਉਂਦੀ ਆ। ਅਤੇ
Under the boughs where the shadows play.
ਘਰ ਤੇ ਘਰ ਆ ਕੇ ਸਭ ਤੋਂ ਪਹਿਲਾਂ ਮਿਲਦਾ ਚਾਹ ਦਾ ਕੱਪ। ਤੁਸੀਂ ਇਹ ਦੇਖ ਲਓ, ਮਤਲਬ ਮਾਂ ਕੀ ਹੁੰਦੀ ਹੈ ਨਾ, ਖੁਦ ਬੰਦਾ ਬਿਮਾਰ ਪਿਆ ਆ, ਬਟ ਉਹਨਾਂ ਨੂੰ ਇਹ ਚੀਜ਼ ਪਤਾ ਹੈ ਕਿ ਹਾਂ ਇਹਨੇ ਸਾਢੇ ਤਿੰਨ ਵਜੇ ਘਰ ਪਹੁੰਚ ਜਾਣਾ, ਮੇਰੇ ਆਉਣ ਤੋਂ ਪਹਿਲਾਂ ਚਾਹ ਜਿਹੜੀ ਆ ਬਣੀ ਹੋਈ ਹੁੰਦੀ ਆ। ਮਤਲਬ ਇਹ ਹੁੰਦੀ ਸਾਡੀ ਮਾਂ। ਮਾਂ ਤੋਂ ਇਲਾਵਾ ਕੋਈ ਵੀ ਦੂਜਾ ਇਨਸਾਨ ਇਹ ਚੀਜ਼ ਨਹੀਂ ਕਰਦਾ। ਮਤਲਬ।
ਫਿਰ ਇਹੀ ਚੀਜ਼ਾਂ ਆ ਕਿ ਮੈਨੂੰ ਛੇ ਮਹੀਨੇ ਹੋ ਗਏ ਆ, ਮੈਂ ਇੰਨਾ ਸਟਰਗਲ ਕਰਦੀ ਪਈ ਆ, ਇੱਕ ਦਿਨ ਵੀ ਮੇਰਾ ਇੱਦਾਂ ਦਾ ਨਹੀਂ ਹੁੰਦਾ ਜਿੱਦਣ ਮੈਂ ਇੱਥੇ ਨਾ ਆਵਾਂ, ਕਿਉਂਕਿ ਮੇਰੇ ਤੋਂ ਨਹੀਂ ਰਹਿ ਹੁੰਦਾ ਕਿ ਅਗਰ ਸਾਡੇ ਮਾਪੇ ਸਾਡੇ ਲਈ ਇੰਨਾ ਕਰਦੇ ਆ ਤੇ ਸਾਡਾ ਵੀ ਫਰਜ਼ ਆ, ਚਾਹੇ ਅਸੀਂ ਜਿੰਨਾ ਮਰਜ਼ੀ ਆਪਣੀ ਡਿਊਟੀ ਕਰਦੇ ਆ ਜਾਂ ਸਾਡੀ ਮੈਰਿਜ ਹੋ ਗਈ ਆ, ਸਾਡੇ ਬੱਚੇ ਵੀ ਆ, ਪਰ ਉਹਨਾਂ ਸਾਰਿਆਂ ਦੇ ਨਾਲ ਨਾਲ ਆਪਣੇ ਜਿਹੜੇ ਮਾਪੇ ਆ ਉਹ ਨਹੀਂ ਛੱਡੇ ਜਾਂਦੇ। ਤੇ ਮੈਂ ਆਉਣਾ ਹੀ ਆਉਣਾ, ਡੇਲੀ ਆਉਣਾ ਹੀ ਆਉਣਾ। ਤੇ ਮਤਲਬ ਮੇਰੀ ਜਿਹੜੀ ਹਾਲਤ ਆ ਨਾ, ਜਦੋਂ ਮੈਂ ਆਪਣਾ ਫੇਸ ਦੇਖਦੀ ਆ ਨਾ ਸ਼ੀਸ਼ੇ 'ਚ, ਮੈਨੂੰ ਇੱਦਾਂ ਆਪਣੇ ਆਪ 'ਤੇ ਯਕੀਨ ਨਹੀਂ ਹੁੰਦਾ ਕਿ ਹਾਂ ਸੱਚੀ ਮੇਰਾ ਹੀ ਫੇਸ ਆ। ਧੁੱਪ ਦੇ ਵਿੱਚ ਘੁੰਮ ਘੁੰਮ ਕੇ ਬੁਰਾ ਹਾਲ। ਬਟ ਪਰਮਾਤਮਾ ਮਿਹਰ ਕਰੇ ਮੰਮੀ ਬਿਲਕੁਲ ਠੀਕ ਹੋ ਜਾਣ, ਉਸ ਤੋਂ ਬਾਅਦ ਮੈਂ ਆਪਣੀ ਜਿੰਨੀ ਕੇਅਰ ਕਰਨੀ ਹੋਊਗੀ ਮੈਂ ਕਰ ਲੈਣੀ ਆ। ਬਟ ਹਾਲੇ ਮੇਰਾ ਧਿਆਨ ਸਿਰਫ ਉਹਨਾਂ ਨੂੰ ਸਾਂਭਣ 'ਤੇ ਆ ਕਿ ਉਹ ਠੀਕ ਹੋ ਜਾਣ।